धूप इतनी है, गर्मी, कोई साधन तो है नहीं।
पानी वगैरह का भी इंतजाम रखा है?
पानी कहाँ इंतजाम रखे आदमी, लाइन पे जहाँ खड़ा है वहीं खड़ा ही है।
कब से खड़े हो?
एक घंटा हो गया।
ਅੱਜ ਲੁਧਿਆਣਾ ਦੇ ਵਿੱਚ ਵੋਟਾਂ ਪੈ ਰਹੀਆਂ ਨੇ, Punjab ਭਰ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਲਗਾਤਾਰ ਸਵੇਰ ਤੋਂ ਹੀ ਜਿਹੜੀ ਹੈ VOTING ਚੱਲਦੀ ਪਈ ਹੈ। ਤੁਹਾਨੂੰ ਦਿਖਾ ਦਈਏ, ਅਸੀਂ ਇਸ ਵਕਤ ਮੌਜੂਦ ਹੈ ਲੋਹਾਰਾ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ, ਜਿੱਥੇ ਲੋਕਾਂ ਦੇ ਵਿੱਚ ਉਤਸ਼ਾਹ ਵਾ ਕਿ ਵੋਟਾਂ ਨੂੰ ਲੈ ਕੇ ਉਹ ਵੋਟਾਂ ਪਾਉਣ ਪਹੁੰਚੇ ਨੇ ਤੇ ਰਸ਼ ਵੀ ਪੂਰਾ ਹੈ। ਪਰ ਜਿਸ ਤਰੀਕੇ ਦੇ ਨਾਲ ਗਰਮੀ ਹੈ ਤੇ ਉਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵੋਟਾਂ ਪਾਉਣ ਨੂੰ ਵੀ ਲੈ ਕੇ ਉਤਸ਼ਾਹ ਵਾ ਤੇ ਕਿਤੇ ਨਾ ਕਿਤੇ ਜਿਹੜੀ ਹੈ ਹੁਣ ਜਿਹੜੀ ਪਰਸੈਂਟੇਜ ਕਹਿ ਦਈਏ, ਦਸ ਪਰਸੈਂਟ ਦੇ ਕਰੀਬ ਜਿਹੜੀ VOTING ਹੋ ਚੁੱਕੀ ਹੈ ਲੁਧਿਆਣਾ ਦੇ ਵਿੱਚ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਲੰਬੀਆਂ ਲੰਬੀਆਂ, ਜਿਸ 'ਚ ਲੋਕ ਪੋਲਿੰਗ ਕਰਦੇ ਪਏ ਨੇ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਵਾਰ ਸਰਕਾਰ ਬਣਾਉਣ ਨੂੰ ਲੈ ਕੇ ਇਹ ਜਿਹੜੀ ਆ ਉਤਸ਼ਾਹ ਹੈ। ਲੋਕਾਂ ਨਾਲ ਗੱਲਬਾਤ, क्या कहना चाहेंगे जी?
धूप इतनी है, गर्मी, कोई साधन तो है नहीं।
कह रहे कि प- पानी वगैरह का भी इंतजाम रखा है?
पानी कहाँ इंतजाम रखे आदमी, लाइन पे जहाँ खड़ा है वहीं खड़ा ही है।
कब से खड़े हो?
एक घंटा हो गया।
एक घंटे से यहीं पे खड़े हो?
यहीं पे खड़े, लाइन आगे बढ़ ही नहीं रही है।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵੀ ਇਹ ਕਹਿਣਾ ਹੈ ਕਿ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਜੀ, ਉਹ ਇੱਥੇ ਖੜੇ ਨੇ ਪਾਣੀ ਦਾ ਇੰਤਜ਼ਾਮ ਨੂੰ ਲੈ ਕੇ। ਇਹ ਕਹਿੰਦੇ ਆ ਕਿ ਪਾਣੀ ਦਾ ਇੰਤਜ਼ਾਮ ਇਸ ਜਗ੍ਹਾ ਨਹੀਂ ਰੱਖਿਆ ਗਿਆ ਸਰਕਾਰ ਨੇ, ਪਰ ਕਿਤੇ ਨਾ ਕਿਤੇ ਜਿਹੜੇ ਨੁਮਾਇੰਦੇ ਹੁੰਦੇ ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਇੱਥੇ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ। ਤਸਵੀਰਾਂ ਦਿਖਾ ਦਈਏ ਲੋਹਾਰਾ ਦਾ ਜਿਹੜਾ ਸਰਕਾਰੀ ਹਾਈ ਸਕੂਲ ਹੈ, ਜਿਹਦੇ ਵਿੱਚ VOTING ਹੋ ਰਹੀ ਹੈ ਤੇ ਜਿਸ ਤਰੀਕੇ ਨਾਲ VOTING ਵੱਧਦੀ ਜਾ ਰਹੀ ਹੈ ਤੇ ਉ- ਉਸੇ ਤਰੀਕੇ ਦੇ ਨਾਲ ਪਰਸੈਂਟੇਜ ਵੀ ਲਗਾਤਾਰ ਜਿਹੜਾ ਹੈ ਵੱਧਦਾ ਜਾਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News Ludhiana.
धूप इतनी है, गर्मी, कोई साधन तो है नहीं।
पानी वगैरह का भी इंतजाम रखा है?
पानी कहाँ इंतजाम रखे आदमी, लाइन पे जहाँ खड़ा है वहीं खड़ा ही है।
कब से खड़े हो?
एक घंटा हो गया।
ਅੱਜ ਲੁਧਿਆਣਾ ਦੇ ਵਿੱਚ ਵੋਟਾਂ ਪੈ ਰਹੀਆਂ ਨੇ, Punjab ਭਰ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਲਗਾਤਾਰ ਸਵੇਰ ਤੋਂ ਹੀ ਜਿਹੜੀ ਹੈ VOTING ਚੱਲਦੀ ਪਈ ਹੈ। ਤੁਹਾਨੂੰ ਦਿਖਾ ਦਈਏ, ਅਸੀਂ ਇਸ ਵਕਤ ਮੌਜੂਦ ਹੈ ਲੋਹਾਰਾ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ, ਜਿੱਥੇ ਲੋਕਾਂ ਦੇ ਵਿੱਚ ਉਤਸ਼ਾਹ ਵਾ ਕਿ ਵੋਟਾਂ ਨੂੰ ਲੈ ਕੇ ਉਹ ਵੋਟਾਂ ਪਾਉਣ ਪਹੁੰਚੇ ਨੇ ਤੇ ਰਸ਼ ਵੀ ਪੂਰਾ ਹੈ। ਪਰ ਜਿਸ ਤਰੀਕੇ ਦੇ ਨਾਲ ਗਰਮੀ ਹੈ ਤੇ ਉਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵੋਟਾਂ ਪਾਉਣ ਨੂੰ ਵੀ ਲੈ ਕੇ ਉਤਸ਼ਾਹ ਵਾ ਤੇ ਕਿਤੇ ਨਾ ਕਿਤੇ ਜਿਹੜੀ ਹੈ ਹੁਣ ਜਿਹੜੀ ਪਰਸੈਂਟੇਜ ਕਹਿ ਦਈਏ, ਦਸ ਪਰਸੈਂਟ ਦੇ ਕਰੀਬ ਜਿਹੜੀ VOTING ਹੋ ਚੁੱਕੀ ਹੈ ਲੁਧਿਆਣਾ ਦੇ ਵਿੱਚ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਲੰਬੀਆਂ ਲੰਬੀਆਂ, ਜਿਸ 'ਚ ਲੋਕ ਪੋਲਿੰਗ ਕਰਦੇ ਪਏ ਨੇ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਵਾਰ ਸਰਕਾਰ ਬਣਾਉਣ ਨੂੰ ਲੈ ਕੇ ਇਹ ਜਿਹੜੀ ਆ ਉਤਸ਼ਾਹ ਹੈ। ਲੋਕਾਂ ਨਾਲ ਗੱਲਬਾਤ, क्या कहना चाहेंगे जी?
धूप इतनी है, गर्मी, कोई साधन तो है नहीं।
कह रहे कि प- पानी वगैरह का भी इंतजाम रखा है?
पानी कहाँ इंतजाम रखे आदमी, लाइन पे जहाँ खड़ा है वहीं खड़ा ही है।
कब से खड़े हो?
एक घंटा हो गया।
एक घंटे से यहीं पे खड़े हो?
यहीं पे खड़े, लाइन आगे बढ़ ही नहीं रही है।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵੀ ਇਹ ਕਹਿਣਾ ਹੈ ਕਿ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਜੀ, ਉਹ ਇੱਥੇ ਖੜੇ ਨੇ ਪਾਣੀ ਦਾ ਇੰਤਜ਼ਾਮ ਨੂੰ ਲੈ ਕੇ। ਇਹ ਕਹਿੰਦੇ ਆ ਕਿ ਪਾਣੀ ਦਾ ਇੰਤਜ਼ਾਮ ਇਸ ਜਗ੍ਹਾ ਨਹੀਂ ਰੱਖਿਆ ਗਿਆ ਸਰਕਾਰ ਨੇ, ਪਰ ਕਿਤੇ ਨਾ ਕਿਤੇ ਜਿਹੜੇ ਨੁਮਾਇੰਦੇ ਹੁੰਦੇ ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਇੱਥੇ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ। ਤਸਵੀਰਾਂ ਦਿਖਾ ਦਈਏ ਲੋਹਾਰਾ ਦਾ ਜਿਹੜਾ ਸਰਕਾਰੀ ਹਾਈ ਸਕੂਲ ਹੈ, ਜਿਹਦੇ ਵਿੱਚ VOTING ਹੋ ਰਹੀ ਹੈ ਤੇ ਜਿਸ ਤਰੀਕੇ ਨਾਲ VOTING ਵੱਧਦੀ ਜਾ ਰਹੀ ਹੈ ਤੇ ਉ- ਉਸੇ ਤਰੀਕੇ ਦੇ ਨਾਲ ਪਰਸੈਂਟੇਜ ਵੀ ਲਗਾਤਾਰ ਜਿਹੜਾ ਹੈ ਵੱਧਦਾ ਜਾਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z news Ludhiana.